ਇਹ ਵਿਚਾਰਾ ਪਹਿਲਾਂ ਹੀ ਇੱਕ ਬਹੁਤ ਵੱਡੇ ਸਦਮੇ 'ਚ ਆ। ਇਹਦੀ ਮਾਂ ਨੂੰ ਬਲੱਡ ਕੈਂਸਰ ਹੈ, ਜਿਹਦਾ ਇਹ ਵਿਚਾਰਾ ਇਲਾਜ ਪਤਾ ਹੀ ਨਹੀਂ ਕਿਵੇਂ ਲੋਕਾਂ ਦੇ ਸਾਰਾ ਦਿਨ ਲੋਕਾਂ ਦੇ ਭਾਰੇ ਬੱਠਲ ਚੱਕ ਚੱਕ ਕੇ, ਰੇਤਾ ਚੱਕ ਕੇ, ਬਜਰੀ ਚੱਕ ਕੇ, ਇੱਟਾਂ ਚੱਕ ਕੇ ਮਿਸਤਰੀ ਦੇ ਨਾਲ ਤੇ ਮਸਾਂ ਉਹਦੀ ਕੀਮੋ ਲਵਾਉਂਦਾ ਇਹ ਵੀਰ। ਤੇ ਅੱਜ ਇਹਦੀ ਬੱਚੀ ਦੀ ਬਾਂਹ ਟੁੱਟ ਗਈ ਹੈ। ਪਤਾ ਹੀ ਨਹੀਂ ਕਿੰਨਾ ਕੁ ਹਾਲਾਤਾਂ 'ਚ ਇਹ ਦੋਵੇਂ ਜਣੇ ਲੰਘਦੇ ਪਏ ਆ। ਘਰ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਮਿਰਚਾਂ ਕੁੱਟ ਲੈਂਦੇ ਆ ਤੇ ਚਟਨੀ ਬਣਾ ਕੇ ਖਾ ਲੈਂਦੇ ਆ। ਉਹ ਮਾਂ ਜਿਹੜੀ ਬਲੱਡ ਕੈਂਸਰ ਨਾਲ ਜਿਹੜੀ ਵਿਚਾਰੀ ਮਰ ਰਹੀ ਹੈ, ਉਹ ਵੀ ਉਸ ਚਟਨੀ ਦੇ ਨਾਲ ਤਾਂ ਢਿੱਡ ਹੀ ਪੂਰਾ ਕਰਦੀ ਪਈ ਆ ਉਹਦਾ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਈ ਇਹਨਾਂ ਦੀ ਬੱਚੀ ਦੀ ਬਾਂਹ ਟੁੱਟ ਗਈ ਆ, ਪੰਜਾਹ ਹਜ਼ਾਰ ਦਾ ਖਰਚਾ, ਡਾਕਟਰ ਕਹਿੰਦੇ ਜੇ ਖਰਚਾ ਕਰ ਸਕਦੇ ਹੋ ਤੇ ਇੱਥੇ ਰੱਖੋ ਤੇ ਨਹੀਂ ਤੇ ਆਪਦਾ ਜਿਹੜਾ ਬੱਚਾ ਹੈ ਉਹ ਘਰੇ ਲੈ ਜਾਓ। ਤੇ ਮੈਂ ਇਹੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਦੋਨਾਂ ਜੀਆਂ 'ਚ ਭੈਣੇ ਕਿਸੇ ਦਾ ਖਾਤਾ ਹੈਗਾ ਤੁਹਾਡਾ?
ਹੈ, ਮੇਰਾ ਹੈਗਾ।
ਤੁਹਾਡਾ ਭੈਣੇ ਕਿਹੜੀ ਬੈਂਕ ਦਾ ਖਾਤਾ ਭੈਣੇ?
ਨਾ ਨੈਸ਼ਨਲ।
PUNJAB NATIONAL BANK ਦਾ। ਕੀ ਨਾਮ ਭੈਣ ਮੇਰੀ ਤੇਰਾ?
Sunita.
Sunita. ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਡੀ ਭੈਣ ਸੁਨੀਤਾ ਦੇ ਖਾਤੇ ਦੇ ਵਿੱਚ ਜੋ ਬਣਦਾ ਸਰਦਾ ਨਾ, ਉਹ ਸੇਵਾ ਜ਼ਰੂਰ ਕਰਿਓ। ਜੋ ਇਹਨਾਂ ਦੇ ਲਈ ਮਦਦ ਭੇਜ ਸਕਦੇ ਹੋ ਨਾ, ਉਹ ਜ਼ਰੂਰ ਭੇਜਿਓ ਜੇ, ਕਿਉਂਕਿ ਇਹਨਾਂ ਦੇ ਜਿਹੜੇ ਹਾਲਾਤ ਨੇ ਨਾ, ਉਹ ਬਹੁਤ ਮਾੜੇ ਨੇ। ਕਿਉਂਕਿ ਜਿਸ ਘਰੇ ਬਿਮਾਰੀ ਆ ਜਾਂਦੀ ਹੈ ਨਾ, ਉਸ ਘਰ ਦਾ ਜਿਹੜਾ ਹਾਲ ਹੈ ਉਹ ਬਹੁਤ ਮਾੜਾ ਹੋ ਜਾਂਦਾ। ਰੋਟੀ ਦੇ ਵੀ ਉਹਨਾਂ ਨੂੰ ਕਹਿ ਸਕਦੇ ਆ ਵੀ ਰੋਟੀ ਵੀ ਘਰੇ ਜਿਹੜੀ ਮੁਸ਼ਕਲ ਬਣਨ ਲੱਗ ਜਾਂਦੀ ਹੈ, ਔਖੀ ਹੋ ਜਾਂਦੀ ਹੈ, ਮੰਗ ਤੰਗ ਕੇ ਸਾਰਨਾ।